ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਮੈਂ ਤੁਹਾਡੇ ਕੋਲ ਅੱਜ ਮੂਰੀਆਂ ਫੋਲਡ ਕਰਨ ਦਾ ਬਿਲਕੁਲ ਹੀ ਆਸਾਨ ਜਿਹਾ ਤਰੀਕਾ ਲੈ ਕੇ ਆਈ ਹਾਂ। ਜਿਵੇਂ ਆਪਣੀ ਇਹਦੇ ਨਾਲ ਸਲਵਾਰ ਆਪਣੀ ਬਿਲਕੁਲ ਇੱਧਰ ਉੱਧਰ ਘੁੰਮਦੀ ਨਹੀਂ, ਤਾਂ ਕਿ ਕਈ ਵਾਰੀ ਆਪਣੀ ਮੂਰੀ ਤੋਂ ਟੇਢੀ ਚਲੀ ਜਾਂਦੀ, ਇਹਦੇ ਨਾਲ ਬਿਲਕੁਲ ਨਹੀਂ ਜਾਊਗੀ, ਇਕੁਅਲ ਰਹੂਗੀ ਬਿਲਕੁਲ। ਇਹਦੇ ਨਾਲ ਤੁਸੀਂ ਦੇਖਣਾ ਹੈ ਕਿ ਜਿਹੜੇ ਇਹ ਗੋਡੇ ਨੇ ਇਹਨਾਂ ਦੀ ਸਿਉਣ ਬਰਾਬਰ ਬਿਲਕੁਲ ਆਵੇ। ਜਿਹੜੇ ਕੁੰਦਿਆਂ ਤੋਂ ਬਾਹਰ ਗੋਡੇ ਹੁੰਦੇ ਨੇ ਅੰਦਰ, ਉਹਦੀ ਸਿਉਣ ਬਿਲਕੁਲ ਹੀ ਬਰਾਬਰ ਆਉਣੀ ਚਾਹੀਦੀ ਹੈ। ਇਸ ਤਰ੍ਹਾਂ ਮੈਂ ਬਿਲਕੁਲ ਸਿਉਣ ਦੇ ਉੱਤੇ ਸਿਉਣ ਰੱਖ ਲੈਣੀ ਹੈ, ਇਹਦੇ ਨਾਲ ਹੀ ਬਿਲਕੁਲ ਰੱਖਣੀ ਉੱਪਰ ਹੀ। ਅਤੇ ਜਿਹੜਾ ਐਕਸਟਰਾ ਕੱਪੜਾ ਇੱਧਰ ਉੱਧਰ ਆਉਂਦਾ ਏ ਉਹਦਾ ਕੋਈ ਚੱਕਰ ਨਹੀਂ ਤੁਹਾਨੂੰ ਜੇ ਵਾਧ ਘਾਟ ਹੁੰਦੀ ਏ, ਪਰ ਇਹ ਬਰਾਬਰ ਆਉਣੀ ਚਾਹੀਦੀ ਏ। ਇਹਦੇ ਨਾਲ ਹੀ ਸਲਵਾਰ ਤੁਹਾਡੀ ਸਿੱਧੀ ਰਹੂਗੀ ਅਤੇ ਖੜ੍ਹੀ ਰਹੂਗੀ। ਇਹਨਾਂ ਜਿਵੇਂ ਮੇਰੇ ਕਸਟਮਰ ਦੀ 5.5 ਇੰਚ ਮੂਹਰੀ ਤਿਆਰ ਏ ਅਤੇ ਮੈਂ ਇਹਨਾਂ ਦੀ ਰੱਖੂੰਗੀ 5.75 ਇੰਚ ਨਿਸ਼ਾਨ ਲਗਾਉਂਗੀ, ਕਿਉਂਕਿ 2 ਪੁਆਇੰਟ ਉੱਪਰ ਰੱਖੂੰਗੀ ਅਤੇ ਆਪਣੀ ਇਹ 5.5 ਇੰਚ ਹੀ ਤਿਆਰ ਹੋਏਗੀ ਮੂਹਰੀ, ਤਾਂ ਕਿ ਕੱਪੜਾ ਥੋੜ੍ਹੀ ਕਈ ਵਾਰੀ ਹੁੰਦਾ ਹੈ ਕਿ 2 ਪੁਆਇੰਟ ਨਾਲ ਹੀ ਆਪਣੀ ਮੂਹਰੀ ਘੱਟ ਜਾਂਦੀ ਕਿ ਆਪਾਂ 5.5 ਇੰਚ 'ਤੇ ਨਿਸ਼ਾਨ ਲਾਉਂਦੇ ਹਾਂ ਅਤੇ ਆਪਣੀ ਰਹਿ ਜਾਂਦੀ ਏ। ਜਦੋਂ ਆਪਾਂ ਸਿਉਣ ਲਾ ਕੇ ਸਿੱਧੀ ਕਰਦੇ ਹਾਂ ਤਾਂ ਆਪਣੀ 5.25 ਹੀ ਰਹਿ ਜਾਂਦੀ ਏ। ਅਤੇ ਇਹਦੇ ਨਾਲ ਆਪਣੀ ਸਲਵਾਰ ਦੀ ਮੂਹਰੀ ਥੋੜ੍ਹੀ ਜਿਹੀ ਟਾਈਟ ਹੋ ਜਾਂਦੀ ਏ। ਅਤੇ ਇਹ ਆਪਾਂ ਲਾਵਾਂਗੇ 7 ਇੰਚ 'ਤੇ, ਜਿਵੇਂ ਇਹ 6 ਆ, 5.75 ਆ, ਅਤੇ ਇਹ ਆਪਾਂ ਲਾਵਾਂਗੇ 7 ਇੰਚ 'ਤੇ, 1 ਇੰਚ ਵੱਧ ਰੱਖਾਂਗੇ ਆਪਾਂ ਇਹਦਾ। ਇਸ ਤਰ੍ਹਾਂ ਪਹਿਲਾਂ ਆਪਾਂ ਇੱਕ ਮਿੰਟ ਸਿੱਧੀ ਸਿਉਣ ਲਗਾ ਲਾਂਗੇ, ਨਿਸ਼ਾਨ ਲਗਾਵਾਂਗੇ ਚਾਕ ਨਾਲ। ਇੱਥੋਂ ਲਾ ਕੇ ਫਿਰ ਆਪਾਂ ਐਂਚੀ ਟੇਪ ਨੂੰ ਨੀਚੇ ਰੱਖਾਂਗੇ ਜਿੱਥੇ ਆਪਾਂ ਸਿਉਣ ਲਗਾਈਏ, ਨਿਸ਼ਾਨ ਲਾਇਆ ਉੱਪਰਲਾ 7 ਇੰਚ ਦਾ, ਉਹ ਤੋਂ ਆਪਾਂ ਇਸ ਤਰ੍ਹਾਂ ਲੈ ਕੇ ਜਾਣਾ ਹੈ। ਇਸ ਤਰ੍ਹਾਂ ਇੰਨੀ ਹੀ ਸਿਉਣ 10 ਕੁ ਇੰਚ ਤੁਸੀਂ ਨੇ ਬਿਲਕੁਲ ਸਿੱਧੀ ਰੱਖਣੀ ਹੈ ਅਤੇ ਅੱਗੇ ਤੁਸੀਂ ਆਪਦੇ ਹਿਸਾਬ ਨਾਲ ਫੋਲਡ ਕਰਦੇ ਰਹੋ, ਆਪਣੇ ਆਪ ਹੀ ਸਹੀ ਆਊਗੀ ਅੱਗੋਂ। ਇੰਨੀ ਤੁਸੀਂ ਨੇ ਪਹਿਲਾਂ ਬਰਾਬਰ ਰੱਖਣੀ ਹੀ ਰੱਖਣੀ ਹੈ। ਜਿਵੇਂ ਹੁਣ ਆਪਾਂ ਤੁਹਾਨੂੰ ਸਿਉਣ ਮਾਰ ਕੇ ਦਿਖਾਉਂਦੇ ਹਾਂ। ਬਿਲਕੁਲ ਬਰਾਬਰ ਕੱਪੜਾ ਰੱਖ ਲੈਣਾ ਹੈ ਇਸ ਤਰ੍ਹਾਂ। ਇਹ 10 ਕੁ ਇੰਚ ਦੀ ਤੁਸੀਂ ਨੇ ਸਿਉਣ ਬਿਲਕੁਲ ਇਸ ਤਰ੍ਹਾਂ ਸਿੱਧੀ ਲਗਾਉਣੀ ਹੈ ਇੱਥੇ। ਅਤੇ ਇੱਥੋਂ ਆਪਾਂ ਤੁਸੀਂ ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਸਿਉਣ ਲਗਾਓਗੇ ਥੋੜ੍ਹਾ ਜਿਹਾ ਘਟਾ ਦਿਓ ਅਤੇ ਉੱਪਰੋਂ ਤਾਂ ਤੁਹਾਨੂੰ ਪਤਾ ਹੈ ਇੰਚ ਕੁ ਰੱਖਣਾ ਹੈ ਆਪਾਂ ਨੇ। ਇਸ ਤਰ੍ਹਾਂ ਥੋੜ੍ਹੀ ਜਿਹੀ ਹਲਕੀ ਜਿਹੀ ਲੈ ਜਿਓ ਇਸ ਤਰ੍ਹਾਂ ਸ਼ੇਪ ਜੀ। ਇਸ ਤਰ੍ਹਾਂ ਬਰਾਬਰ ਰੱਖ ਕੇ ਆਪਣੀ ਬਿਲਕੁਲ ਸਹੀ ਸ਼ੇਪ ਆਊਗੀ।
ਜੇ ਤੁਹਾਨੂੰ ਮੇਰੇ ਤਰੀਕੇ ਵਧੀਆ ਲੱਗਦੇ ਨੇ ਤੇ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰਿਓ। ਤੇ ਆਪਾਂ ਹੁਣ ਇਸ ਨੂੰ ਇੱਥੋਂ ਨਹੀਂ ਕੱਟਣਾ, ਆਪਾਂ ਨੇ ਧਾਗੇ ਨੂੰ ਇਹ ਬਿਲਕੁਲ ਬਰਾਬਰ ਰੱਖਣਾ ਹੈ। ਆਪਾਂ ਨੇ ਝੋਲੀ ਦੇ ਨਾਲ ਸਿਉਣ ਲਗਾਉਣੀ ਹੈ, ਨਿਸ਼ਾਨ ਲਗਾ ਕੇ ਇਸ ਤਰ੍ਹਾਂ ਆਪਾਂ ਨੇ ਇਸ ਨੂੰ ਇੱਧਰਲੀ ਸਾਈਡ ਤੇ 2 ਕੁ ਇੰਚ ਦੀ ਸਿਉਣ ਲਗਾ ਕੇ ਬਾਹਰ ਕੱਢ ਦੇਣੀ ਹੈ ਸਿਉਣ, ਤਾਂ ਕਿ ਆਪਾਂ ਦੂਸਰੀ ਮੂਹਰੀ ਵੀ ਇਸੇ ਤਰ੍ਹਾਂ ਬਰਾਬਰ ਹੀ ਜੜੀਏ। ਤੇ ਜਿਹੜੀ ਦੂਸਰੀ ਸਿਉਣ ਲਿਆਵਾਂਗੇ ਆਪਾਂ, ਉਹ ਇੱਧਰ ਨੂੰ ਬਾਹਰ ਨਿਕਲ ਜੂਗੀ, ਇਸ ਤਰ੍ਹਾਂ ਬਾਹਰ ਆ ਜੂਗੀ। ਫਿਰ ਤੁਸੀਂ ਚਾਹੇ ਉੱਪਰ ਡਬਲ ਸਿਉਣ ਲਗਾ ਲਓ ਇਹਦੇ ਉੱਪਰ ਹੀ, ਫਿਰ ਕੋਈ ਉਹ ਨਹੀਂ ਹੋ ਰਹੀ ਜਾਊਗੀ ਸਲਵਾਰ। ਹੁਣ ਮੈਂ ਤੁਹਾਨੂੰ ਇਹ ਸਿੱਧੀ ਕਰਕੇ ਦਿਖਾਨੀ ਆ। ਇਹ ਦੇਖੋ ਜੀ, ਬਿਲਕੁਲ ਸਹੀ ਆਈ ਹੈ, ਬਰਾਬਰ ਆਈ ਹੈ। ਦੇਖੋ ਕਿੰਨੀ ਸੋਹਣੀ ਸ਼ੇਪ ਆਈ ਇਹਦੀ ਸਲਵਾਰ ਦੀ। ਇੱਥੋਂ ਮੂਹਰੀ ਉੱਪਰ ਵੀ ਨਹੀਂ ਡਿੱਗੂਗੀ ਸਲਵਾਰ, ਕੱਪੜਾ ਉੱਤੇ ਨਹੀਂ ਡਿੱਗੂਗਾ ਮੂਹਰੀ ਦਾ। ਇਸ ਨਾਲ ਤੁਹਾਨੂੰ ਮੈਂ ਨਿਸ਼ਾਨ ਲਗਾ ਕੇ ਦਿਖਾਨੀ ਆ, ਇੰਚੀ ਟੇਪ ਨਾਲ ਦਿਖਾਨੀ ਆ ਨਾਪ ਕੇ ਵੀ ਆਪਣੀ ਕਿੰਨੀ ਮੂਹਰੀ ਆਈ। ਆਪਣੀ 5.5 ਆਈ ਹੈ ਤਿਆਰ, ਤੇ ਆਪਾਂ ਨੇ ਰੱਖੀ ਸੀ 5.75 ਇੰਚ। ਜੇ ਤੁਸੀਂ 5.5 ਰੱਖਦੇ ਤਾਂ ਤੁਹਾਡੀ 5.25 ਹੀ ਆਉਣੀ ਸੀ, ਕਿਉਂਕਿ ਆਪਣੀ ਸਿਉਣ ਇੱਥੋਂ ਮੋਟੀ ਹੋ ਜਾਂਦੀ ਹੈ ਥੋੜ੍ਹੀ ਜਿਹੀ, ਤੇ ਥੋੜ੍ਹਾ ਜਿਹਾ ਆਪਣਾ ਕੱਪੜਾ ਘਟਦਾ ਹੀ ਘਟਦਾ ਏ। ਤੇ ਇੱਥੋਂ ਆਪਣੀ ਬਿਲਕੁਲ ਬਰਾਬਰ ਆਈ ਹੈ, 7 ਇੰਚ ਲਾਈ ਸੀ ਤੇ ਆਪਾਂ ਨੇ 7 ਇੰਚ ਹੀ ਆਈ ਹੈ। ਇਹ ਮੂਹਰੀ ਦਾ ਥੋੜ੍ਹਾ ਜਿਹਾ ਮੋਟਾ ਹੋ ਜਾਂਦਾ ਏ ਤੇ ਇਹਦੇ ਨਾਲ ਆਪਣਾ ਥੋੜ੍ਹਾ ਜਿਹਾ ਪੁਆਇੰਟ ਦਾ ਫਰਕ ਪੈ ਜਾਂਦਾ ਏ। ਤੇ ਇਹ ਦੇਖੋ ਦੋਨੋਂ ਬਰਾਬਰ ਆਏ ਨੇ, ਕੁੰਦਿਆਂ ਦੇ ਗੋਡੇ ਬਿਲਕੁਲ ਬਰਾਬਰ ਆਏ ਨੇ। ਜੇ ਤਰੀਕਾ ਮੇਰਾ ਵਧੀਆ ਲੱਗਿਆ ਤਾਂ ਮੈਨੂੰ ਲਾਈਕ ਕਰ।